ਮੁਹਿੰਮ ਵਿੱਢੀ ਗਈ ਹੈ।
ਇਹ ਅੱਜ ਜਿਹੜਾ ਇੱਥੇ ਧੋਬਿਆਣਾ ਬਸਤੀ ਜਿਹੜਾ ਹੈਗਾ ਸਾਡੇ ਵੱਲੋਂ ਇੱਥੇ ਸ਼ਿਰਕਤ ਕੀਤੀ ਗਈ ਹੈਗੀ। ਸਾਰੇ ਅਫਸਰ ਜਿਹਨੇ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਕਿ ਇੱਥੇ ਜਿਹੜਾ ਹੈਗਾ ਇਸ ਸਰਚ ਆਪਰੇਸ਼ਨ ਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰ ਰਹੇ ਨੇ। ਮਾਰਚ ਮਹੀਨੇ ਦੇ ਤਹਿਤ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਠਾਨਵੇਂ ਮੁਕੱਦਮੇ ਜਿਹੜੇ ਹਾਲੇ ਤੱਕ ਦਰਜ ਹੋਏ ਨੇ। ਇਸ ਤੋਂ ਇਲਾਵਾ ਅੱਜ ਦੇ ਸਰਚ ਆਪਰੇਸ਼ਨ ਵਿੱਚ ਜਿਹੜਾ ਹੈਗਾ ਦਸ ਮੁਕੱਦਮੇ ਦਰਜ ਕਰਕੇ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ 'ਚ ਸੱਤਰ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਔਰ ਇਸ ਤੋਂ ਇਲਾਵਾ ਤਲਵੰਡੀ ਸਾਬੋ ਦੇ ਏਰੀਆ 'ਚ ਇੱਕ ਵਿਅਕਤੀ ਤੋਂ ਸਿਗਨੇਚਰ ਕੈਪਸੂਲ ਵੀ ਫੜੇ ਗਏ ਨੇ। ਸੋ ਜਿਹੜੀ ਇਹ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਸਾਡੇ ਵੱਲੋਂ ਜਿਹੜੀਆਂ ਪਬਲਿਕ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਜਿਹਦੇ 'ਚ ਸੰਪਰਕ ਮੁਹਿੰਮ ਦੇ ਤਹਿਤ ਮੁਹੱਲਾ ਦੇ ਵਿੱਚ ਅਤੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪਬਲਿਕ ਮੀਟਿੰਗਸ ਸਾਡੇ ਵੱਖ-ਵੱਖ ਅਫਸਰਾਂ ਵੱਲੋਂ ਕੀਤੀਆਂ ਜਾਂਦੀਆਂ।
ਕੱਲ੍ਹ ਸਰ ਲੇਬਰ ਚੌਂਕ 'ਚ ਕੱਲ੍ਹ ਵੀ ਥੋੜ੍ਹਾ ਜਿਹਾ ਪੁਲਿਸ ਨੇ ਅ, ਕਈ ਵਿਅਕਤੀਆਂ ਦੀ ਕੁੱਟਮਾਰ ਵੀ ਕੀਤੀ। ਉੱਥੇ ਕਈ ਵਿਅਕਤੀਆਂ ਨੇ, ਲੇਬਰ ਵਾਲਿਆਂ ਨੇ ਆਰੋਪ ਲਾਏ ਆ ਵੀ ਅਸੀਂ ਪੁਲਿਸ ਨੂੰ ਫੜਾਉਂਦੇ ਵੀ ਆ, ਪਰ ਉਹ ਪੁਲਿਸ ਨਸ਼ਾ ਵੇਚਣ ਵਾਲਿਆਂ ਦੀ ਸਪੋਰਟ ਕਰਦੀ ਆ, ਉਹ ਲੇਬਰ ਦੀ ਕੁੱਟਮਾਰ ਕੀਤੀ ਤਾਂ।
ਚਾਲੀ ਪੰਤਾਲੀ ਸਾਲਾਂ ਦੇ ਬੈਠੇ ਹਾਂ ਅਸੀਂ, ਲੇਬਰ ਦਾ ਕੰਮ ਕਰਦੇ ਹੈਗੇ।
ਅੱਛਾ ਜੀ,
ਨਸ਼ੇ ਫੜਨ ਵਾਲੇ ਜਿਹੜੇ ਉਹ ਹੋਰ ਵਿਅਕਤੀ ਹੈ, ਸਾਨੂੰ ਕਿਉਂ ਇੱਥੇ ਕਹਿੰਦਾ ਡਿਊਟੀ ਕਰਨ ਨੂੰ?
ਇਹ ਤਾਂ ਤੁਹਾਡੇ ਵੱਲੋਂ ਮੇਰੇ ਧਿਆਨ 'ਚ ਲਿਆਂਦਾ ਗਿਆ ਇਹ ਮੈਟਰ ਜਿਹੜਾ ਹੈਗਾ, ਉਹ ਸਿਟੀ ਡੀਐਸਪੀ ਦੇ ਨਾਲ ਮੈਂ ਗੱਲ ਕਰਕੇ ਇਹਦੇ 'ਚ ਜੋ ਜਾਇਜ਼ ਕਾਰਵਾਈ ਹੈ ਉਹ ਕਰਵਾਈ ਜਾਏਗੀ।
ਹੂੰ। ਸਰ, ਲੋਕਾਂ ਨੂੰ ਇੱਕ ਹੋਰ ਪ੍ਰੋਬਲਮ ਆ ਰਹੀ ਹੈ, ਜੇ ਮੰਨ ਲਓ ਕਿਸੇ ਨੇ ਨਸ਼ਾ ਛੱਡਣਾ ਹੁੰਦਾ ਤਾਂ ਉਹਨਾਂ ਸਾਹਮਣੇ ਨਹੀਂ ਆਉਂਦਾ ਕੈਮਰੇ ਦੇ ਜਾਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਨਹੀਂ ਆਉਂਦਾ। ਕੋਈ ਟੋਲ ਫਰੀ ਨੰਬਰ, ਜਿਵੇਂ ਬੋਰਡ ਐਡਵਰਟਾਈਜ਼ਮੈਂਟ ਹੁੰਦੀ ਹੈ ਵੱਖ-ਵੱਖ ਏਰੀਆ ਜਿੱਥੇ ਨਸ਼ਾ ਜ਼ਿਆਦਾ ਵਿਕਦਾ ਹੈਗਾ, ਤੇ ਐਡਵਰਟਾਈਜ਼ਮੈਂਟ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਐਡ ਨੰਬਰ?
ਜਿਹੜੀ ਸਾਡੀ ਸੰਪਰਕ ਮੁਹਿੰਮ ਦੇ ਤਹਿਤ ਅਸੀਂ ਪਬਲਿਕ ਮੀਟਿੰਗਸ ਕਰਦੇ ਹਾਂ, ਉਹਦੇ 'ਚ ਅਸੀਂ ਸੇਫ ਪੰਜਾਬ ਹੈਲਪਲਾਈਨ ਨੰਬਰ ਹੈ ਇੱਕ nine double seven nine one double zero two double zero, ਸਤਾਨਵੇਂ ਉਨਾਸੀ ਇੱਕ ਸੌ ਅਤੇ ਦੋ ਸੌ।
ਹੂੰ।
ਇਸ WhatsApp number 'ਤੇ ਤੁਸੀਂ ਜਿਹੜਾ ਹੈਗਾ ਆਪਣੀ ਇਨਫੋਰਮੇਸ਼ਨ ਸਾਨੂੰ ਦਿਓਗੇ ਤਾਂ ਤੁਹਾਡੀ ਜਿਹੜੀ ਆਈਡੈਂਟਿਟੀ ਵੀ ਗੁਪਤ ਰੱਖੀ ਜਾਏਗੀ। ਪਿਛਲੇ ਹਫਤੇ ਜਿਹੜਾ ਹੈਗਾ ਐਸ ਐਚ ਓ ਤਲਵੰਡੀ ਸਾਬੋ ਵੱਲੋਂ ਇੱਕ ਵਿਅਕਤੀ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ ਗਿਆ। ਜਦੋਂ ਉਹਦੇ ਪਰਿਵਾਰ ਵਾਲਿਆਂ ਨੇ ਐਸ ਐਚ ਓ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਤੇ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ। ਤਾਂ ਇਹ ਅਸੀਂ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਨ ਵਾਸਤੇ ਹਰਦਮ ਤਿਆਰ ਹਾਂ। ਅਤੇ ਜਿਹੜੀ ਤੁਹਾਡੀ ਆਈਡੈਂਟਿਟੀ ਦੇ ਬਾਰੇ 'ਚ ਤੁਸੀਂ ਗੱਲ ਕੀਤੀ ਹੈ, ਅਸੀਂ ਹੁਣ ਬਹੁਤ ਕੇਅਰ ਲੈ ਰਹੇ ਹਾਂ, ਬਹੁਤ ਜਿਹੜਾ ਹੈਗਾ ਉਹ ਧਿਆਨ ਰੱਖਿਆ ਜਾ ਰਿਹਾ ਕਿ ਕਿਸੇ ਵਿਅਕਤੀ ਦੀ ਆਈਡੈਂਟਿਟੀ ਜਿਹੜੀ ਹੈਗੀ ਪਬਲਿਕਲੀ ਡਿਕਲੇਅਰ ਨਾ ਕੀਤੀ ਜਾਵੇ।
ਇੱਕ ਸਰ ਜਿਵੇਂ ਹੁਣ ਬੱਚੇ ਵੀ ਨਿੱਕੇ ਛੋਟੇ ਬੱਚਿਆਂ ਦੇ ਜਿਹੜੇ ਸਕੂਲ ਆਉਂਦੇ ਆ, ਉਹ ਵੀ ਸੁਣਨ ਵਿੱਚ ਆਇਆ ਵੀ ਲਪੇਟ 'ਚ ਆ ਰਹੇ ਆ, ਉਹਨਾਂ ਨੂੰ ਲੈ ਕੇ ਕੋਈ ਸਕੂਲਾਂ ਨਾਲ ਜਾਂ ਕੋਈ ਕਾਲਜਾਂ ਨਾਲ ਟਾਈ ਅਪ ਕੀਤਾ ਜਾ?
ਕੁਝ ਸਕੂਲਾਂ ਦੇ ਵਿੱਚ ਇੱਦਾਂ ਪਤਾ ਚੱਲਿਆ, ਅਸੀਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਜਿਹਨੂੰ ਕਹਿੰਦੇ ਜਾਗਰੂਕਤਾ ਮੁਹਿੰਮ ਦੇ ਤਹਿਤ ਸਕੂਲ ਟੀਚਰਸ ਤੇ ਪ੍ਰਿੰਸੀਪਲਸ ਨੂੰ ਤੇ ਪੇਰੈਂਟਸ ਨੂੰ ਜਿਹੜਾ ਹੈਗਾ ਉਹ ਅਗਾਹ ਕਰਾਵਾਂ ਕਰਾਵਾਂਗੇ ਕਿਉਂਕਿ ਕਈ ਵਾਰੀ ਜਿਹੜਾ ਹੁੰਦਾ ਉਸ ਜਗ੍ਹਾ 'ਤੇ ਕਿਸੇ ਬਸਤੀ ਦੇ ਵਿੱਚ ਜਾਂ ਕਿਸੇ ਮੁਹੱਲੇ ਦੇ ਵਿੱਚ ਕਈ ਵਾਰੀ ਕਲਚਰ ਕਲਚਰਲੀ ਜਿਹੜਾ ਹੈਗਾ ਬੱਚੇ ਨੂੰ ਸਹੀ ਰਸਤਾ ਨਹੀਂ ਮਿਲਦਾ, ਜਿਹਦੇ ਕਾਰਨ ਉਹ ਇਹ ਇਹਨਾਂ ਕੰਮਾਂ 'ਚ ਪੈ ਜਾਂਦਾ। ਤੋ ਇਹਨੂੰ ਜਿਹੜਾ ਹੈਗਾ ਆਪਾਂ ਆਸਾਨੀ ਨਾਲ ਜਿਹੜਾ ਸੁਧਾਰ ਸਕਦੇ ਹਾਂ ਜੇਕਰ ਲੋਕਾਂ ਨੂੰ ਆਪਣਾ ਸੰਪਰਕ ਮੁਹਿੰਮ ਦੇ ਤਹਿਤ ਜੋੜਿਆ ਜਾਵੇ। ਇਹਦੇ 'ਚ ਅਸੀਂ ਜਿਹੜਾ ਹੈਗਾ ਵਿਲੇਜ ਡਿਫੈਂਸ ਕਮੇਟੀਜ਼ ਅਤੇ ਵਾਰਡ ਡਿਫੈਂਸ ਕਮੇਟੀਜ਼ ਜਿਹੜੀਆਂ ਹੈਗੀਆਂ ਉਹ ਅਸੀਂ ਬਣਾ ਬਣਾ ਰਹੇ ਹਾਂ। ਉਹਨਾਂ ਦੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਉਹਨਾਂ ਦੀ ਮਦਦ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕਦਾ ਕਿ ਉਹ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਤੋਂ ਜਿਹੜਾ ਹੈਗਾ ਦੂਰ ਰੱਖਣ।
ਸਾਹਿਬ, ਸਰਚ ਅਭਿਆਨ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਲਗਾਤਾਰ ਸਾਡੀ ਅ, ਨਸ਼ਿਆਂ ਦੇ ਖਿਲਾਫ ਕਾਰਵਾਈ ਪੰਜਾਬ ਪੁਲਿਸ ਦੀ ਜਾਰੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅ, ਲਗਾਤਾਰ ਸਰਚੇਜ਼, ਕੋਰਡਨਸ ਤੇ ਕੈਮਿਸਟ ਸ਼ੋਪ ਦੀ, ਜੇਲ੍ਹਾਂ ਦੀ ਔਰ ਜਿੰਨੇ ਹੋਟ ਸਪੋਟਸ ਹੈ ਉਹਨਾਂ ਦੀ ਸਰਚੇ ਚੱਲਦੀ ਹੈ। ਅੱਜ ਵੀ ਇਹਨਾਂ ਨੇ ਪੂਰੇ ਬਠਿੰਡਾ ਜ਼ਿਲ੍ਹੇ ਵਿੱਚ ਅ, ਕੀਤੀ ਇਸ ਤਰ੍ਹਾਂ ਦੀ ਕੋਰਡਨ ਐਂਡ ਸਰਚ ਆਪਰੇਸ਼ਨਸ। ਉਸ ਦੇ ਤਹਿਤ ਇਹਨਾਂ ਨੂੰ ਕਾਫੀ ਰਿਕਵਰੀਜ਼ ਹੋਈ ਹੈ। ਉਹਦੀ ਤੁਹਾਨੂੰ ਡਿਟੇਲ ਬਾਅਦ ਚ ਪ੍ਰੈਸ ਨੋਟ ਰਾਹੀਂ ਦੇ ਦਿੱਤੀ ਜਾਊਗੀ ਤੇ ਕਾਫੀ ਬੰਦੇ ਵੀ ਅਰੈਸਟ ਕੀਤੇ ਗਏ। ਤੇ ਪੂਰੇ ਮਾਰਚ ਮਹੀਨੇ ਦੇ ਦੌਰਾਨ ਸੌ ਦੇ ਲਗਭਗ ਸੌ ਦੇ ਆਸ-ਪਾਸ ਐਫ ਆਈ ਆਰਸ ਦਰਜ ਹੋਈ ਹੈ ਤੇ ਸਵਾ ਕਿਲੋ ਤੋਂ ਵੱਧ ਹੈਰੋਇਨ ਦਰ ਬਰਾਮਦ ਕੀਤੀ ਗਈ ਹੈ, ਦਸ ਕਿਲੋ ਤੋਂ ਵੱਧ ਅਫੀਮ ਬਰਾਮਦ ਕੀਤੀ ਗਈ ਹੈ, ਕਾਫੀ ਡਰੱਗ ਮਨੀ ਬਰਾਮਦ ਹੋਈ ਹੈ ਤੇ ਇਹਦੇ ਬਹੁਤ ਚੰਗੇ ਤੇ ਸਾਰਥਕ ਨਤੀਜੇ ਸਾਹਮਣੇ ਆ ਰਹੇ ਹੈ। ਤੇ ਹੁਣ ਲਗਾਤਾਰ ਜੋ ਇਸ ਦੇ ਤਹਿਤ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜੋ ਪੁਲਿਸ ਦੇ ਆਪਰੇਸ਼ਨਸ ਹੈ ਉਹ ਲਗਾਤਾਰ ਜਾਰੀ ਰਹਿਣਗੇ।
ਜੈਨ ਸਾਹਿਬ ਜੈਨ ਸਾਹਿਬ ਜੇ ਗੱਲ ਕਰੀਏ, ਮਹੱਲੇ ਦੇ ਕੁਝ ਵਾਸੀ ਇਹ ਕਹਿ ਰਹੇ ਹੈ ਪੁਲਿਸ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਹੈ।
ਇੱਕ ਬਕਾਇਦਾ ਐਸਆਈ ਦਾ ਨਾਂ ਲਿਆ ਗਿਆ ਜੀ ਇੱਥੇ।
ਜੋ ਵੀ ਜਿਹਦੇ ਕੋਲ ਵੀ ਕੋਈ ਇਨਫੋਰਮੇਸ਼ਨ ਹੈ ਉਹ ਇਨਫੋਰਮੇਸ਼ਨ ਸਾਨੂੰ ਪਾਸ ਔਨ ਕਰ ਦੇਣ, ਉਦੋਂ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ ਸਖਤ ਤੋਂ ਸਖਤ ਲੀਗਲ ਐਕਸ਼ਨ ਲਿਆ ਜਾਊਗਾ।
ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਬਾਰ-ਬਾਰ ਪੁਲਿਸ ਨੂੰ ਕੰਪਲੇਂਟਸ ਕੀਤੀ ਹੈਗੀਆਂ ਵੀ ਨਸ਼ਾ ਤਸਕਰ ਇੱਥੇ ਕਾਫੀ ਹੈ, ਕਾਫੀ ਨਸ਼ਾ ਵਿਕਦਾ, ਤਾਂ ਵੀ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ।
ਤਾਂ ਹੀ ਤਾਂ ਇਹਨਾਂ ਨੂੰ ਹੋਟ ਸਪੋਟ ਦੀ ਤਰ੍ਹਾਂ ਆਇਡੈਂਟੀਫਾਈ ਕੀਤਾ ਗਿਆ, ਪੁਲਿਸ ਨੇ ਆਇਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ, ਤਾਂ ਹੀ ਤਾਂ ਤੁਸੀਂ ਇੱਥੇ ਆਏ ਹੋ ਸਾਰੇ।
ਬੁਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ, ਇੱਕ ਵਾਰ ਖੜੋਤ ਨਜ਼ਰ ਆ ਰਹੀ ਹੈ, ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚ ਆਏ ਸੀ, ਪਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਦੁਬਾਰਾ ਉਹ ਐਕਸ਼ਨ ਨਹੀਂ ਹੋਇਆ।
ਸਾਰਾ ਕਾਰਵਾਈ ਕਾਨੂੰਨ ਦੇ ਤਹਿਤ ਹੋਊਗੀ, ਕਾਨੂੰਨ ਦੇ ਮੁਤਾਬਿਕ ਹੋਏਗੀ ਤੇ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਹੋਣਗੇ। ਇਹ ਨਹੀਂ ਕਿ ਕੋਈ ਵੀ ਕਾਨੂੰਨ ਦੇ ਖਿਲਾਫ ਜਾ ਕੇ ਜਾਂ ਅਚਨਚੇਤ ਇਸ ਤਰ੍ਹਾਂ ਦਾ ਜੋ ਫੈਕਟਸ ਦੇ ਵਿਰੁੱਧ ਹੋਣ, ਜੋ ਲਾਅ ਦੇ ਵਿਰੁੱਧ, ਉਹ ਕਾਰਵਾਈ ਨਹੀਂ ਕੀਤੀ ਜਾਊਗੀ।
ਜੈਨ ਸਾਹਿਬ, ਤਸਕਰ ਫੜੇ ਜਾ ਰਹੇ ਜੀ, ਕੰਮ ਵੀ ਪੁਲਿਸ ਕਰ ਰਹੀ ਹੈ, ਲੇਕਿਨ ਵੱਡੇ ਤਸਕਰ ਨਹੀਂ ਫੜੇ ਜਾ ਰਹੇ। ਦੋ ਗ੍ਰਾਮ, ਪੰਜ ਗ੍ਰਾਮ, ਅੱਠ ਗ੍ਰਾਮ ਫੜੇ ਜਾ ਰਹੇ ਜੀ, ਵੱਡੇ ਕਿਉਂ ਨਹੀਂ ਫੜੇ ਜਾ ਰਹੇ?
ਤੁਸ- ਤੁਸੀਂ ਹੁਣ ਦੇਖਿਆ ਹੋਣਾ ਡੀਜੀਪੀ ਸਾਹਿਬ ਨੇ ਸਾਰੇ ਐਸਐਸਪੀਜ਼ ਤੇ ਕਮਿਸ਼ਨਰਸ ਦੀ ਡਿਊਟੀ ਲਾਈ ਹੈ, ਉਹ ਹਫਤੇ ਭਰ ਦਾ ਟਾਈਮ ਦਿੱਤਾ ਗਿਆ, ਉਹ ਸਾਰੇ ਆਇਡੈਂਟੀਫਾਈ ਕਰਕੇ ਤਾਂ ਉਸ ਦੇ ਖਿਲਾਫ ਵੀ ਤੁਹਾਨੂੰ ਨਤੀਜੇ ਸਾਹਮਣੇ ਆਉਣਗੇ। ਪਿੱਛੇ ਵੀ ਫੜੇ ਗਏ, ਬਹੁਤ ਜ਼ਿਆਦਾ ਫੜੇ ਗਏ ਹੈ, ਉਹਨਾਂ ਦੀ ਜਬ ਪ੍ਰੋਪਰਟੀਜ਼ ਵੀ ਜ਼ਬਤ ਹੋਈ ਹੈ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਵੀ ਲਿਆ ਗਿਆ ਹੈ ਤੇ ਜਾਰੀ ਰਹੂਗਾ ਲਗਾਤਾਰ।
ਜੈਨ ਸਾਹਿਬ, ਲੋਕ ਕਹਿ ਰਹੇ ਹੈਗੇ ਆ ਵੀ ਇਹ ਮਹਿਜ਼ ਪੁਲਿਸ ਵੱਲੋਂ ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਲੋਕਾਂ ਦਾ ਜੋ ਪਰਸੈਪਸ਼ਨ ਹੈ, ਆਮ ਪਰਸੈਪਸ਼ਨ ਹੈ, ਉਹ ਇਸ ਅ, ਨਸ਼ਿਆਂ ਦੀ ਜੋ ਯੁੱਧ ਹੈ, ਉਹਦੇ ਲਈ ਬਹੁਤ ਪੋਜ਼ਿਟਿਵ ਹੈਗਾ। ਅਸੀਂ ਵੀ ਲੋਕਾਂ ਨੂੰ ਮਿਲਦੇ ਰਹਿੰਦੇ ਹਾਂ। ਲੋਕ ਤੇ ਇਹਨੂੰ ਬਹੁਤ ਜ਼ਿਆਦਾ ਲਾਈਕ ਕਰ ਰਹੇ ਹੈ ਤੇ ਲੋਕ ਪੁਲਿਸ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਹੈ। ਤੁਸੀਂ ਕੌਣ ਸੇ ਲੋਕਾਂ ਦੀ ਗੱਲ ਕਰ ਰਹੇ ਹੋ, ਉਹ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ, ਪਰ ਆਮ ਪਬਲਿਕ ਇਸ ਜੋ ਮੁਹਿੰਮ ਹੈ, ਇਹਦੇ ਨਾਲ ਬਹੁਤ ਖੁਸ਼ ਹੈ।
ਕੱਲ ਵੀ ਸਰ ਇੱਕ ਵੀਡੀਓ ਵਾਇਰਲ ਹੋਈ ਬਠਿੰਡੇ ਦੀ, ਉਹ ਨੌਜਵਾਨਾਂ ਨੇ ਕਿਹਾ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਪਰ ਸਾਡੇ ਤੱਕ ਕਿਸੇ ਨੇ ਹਜੇ ਤੱਕ ਅਪਰੋਚ ਨਹੀਂ ਕੀਤੀ।
ਕੰਟੈਕਟ ਨੰਬਰ ਨਹੀਂ।
ਹੈਲਪਲਾਈਨ ਬਣੀ ਹੋਈ ਹੈ ਤੇ ਆਪਣੇ ਡੀ ਐਡਿਕਸ਼ਨ ਸੈਂਟਰਸ ਵੀ ਹੈਗੇ ਇੱਥੇ, ਸਿਵਲ ਹਸਪੀਟਲ 'ਚ ਵੀ ਹੈਗਾ ਤੇ ਡੀਸੀ ਸਾਹਿਬ ਨੇ ਵੀ ਉਹਦੇ ਲਈ ਬਹੁਤ ਵਧੀਆ ਤੇ ਚੰਗੇ ਉਪਰਾਲੇ ਕੀਤੇ ਹੈ। ਤੇ ਉਹਨਾਂ ਨੂੰ ਤੁਸੀਂ ਕਹੋ ਕਿ ਸਾਨੂੰ ਕੰਟੈਕਟ ਕਰਨ ਤੇ ਸ- ਤਾਂ ਸਾਨੂੰ ਦੱਸੋ ਕਿ ਅਸੀਂ ਕੰਟੈਕਟ ਕਰ ਲਾਂਗੇ ਉਹਨਾਂ ਨੂੰ।
ਜੈਨ ਸਾਹਿਬ, ਕਿੰਨੇ ਕੁ ਪਰਚੇ ਹੋ ਚੁੱਕੇ ਹੁਣ ਤੱਕ?
ਸੌ ਦੇ ਆਸ-ਪਾਸ ਐਫ ਆਈ ਆਰਸ ਦਰਜ ਹੋ ਗਈ ਤੇ ਡੇਢ ਸੌ ਤੋਂ ਵੱਧ ਬੰਦੇ ਅਰੈਸਟ ਕੀਤੇ ਗਏ ਇੱਕ ਮਹੀਨੇ ਦੇ ਵਿੱਚ ਵਿੱਚ ਤੇ ਲੋਕ ਪੂਰਾ ਹੁੰਗਾਰਾ ਭਰੇ ਇਸ ਮੁਹਿੰਮ ਦੇ ਨਾਲ। Thank you.
Thank you ਜੀ, thank you.